ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਪੇਜ ਤੇ ਤੇ YouTube channel ਤੇ। ਸ਼ਰਮਾ ਜੀ ਨੇ ਅੱਜ ਦੇਤਾ ਟਰੈਕਟਰ ਸਨਾਂ ਦਾ ਫਾਰਮ ਟਰੈਕ ਪੰਤਾਲੀ। ਬਹੁਤ ਬਹੁਤ ਵਧਾਈਆਂ ਲੈਣ ਵਾਲਿਆਂ ਨੂੰ ਵੀ ਤੇ ਵੇਚਣ ਵਾਲਿਆਂ ਨੂੰ ਵੀ।
ਇਹਨੂੰ ਦੇ ਇਹਨੂੰ ਐ ਇਹਨੂੰ ਇਹਨੂੰ
ਠੀਕ ਨਹੀਂ? ਤੇ ਹੁਣ ਜਿਵੇਂ ਸ਼ਰਮਾ ਜੀ ਅਸੀਂ ਤੈਥੋਂ ਨਹੀਂ ਪੁੱਛਦੇ, ਆਫਰ ਤਾਂ ਤੂੰ ਬਹੁਤ ਦਿੱਤੇ ਆ, ਤੇ ਵੀ ਕਿੰਨਿਆਂ ਦੇ ਖਰਾ ਉਤਰਿਆ? ਜਮਾ ਸੱਚੀ ਗੱਲ ਦੱਸਣੀ ਆ, ਤੂੰ ਨਹੀਂ ਬੋਲਣਾ।
ਮੈਂ ਨਹੀਂ ਮੀਆਂ ਮੁੱਠੂ ਬਣਦਾ, ਮੈਂ ਨਹੀਂ ਬੋਲਦਾ।
ਲਗਭਗ ਸਾਰੇ ਆਫਰਾਂ ਤੇ ਹੀ ਖਰਾ ਉਤਰਿਆ ਜੀ, ਜੋ ਇਹਨਾਂ ਨੇ ਕਿਹਾ।
ਠੀਕ ਹੈ, ਜਿਵੇਂ ਇਹਨੇ ਕਿਹਾ ਸੀ ਵੀ ਤੇਲ ਬਦਲ ਕੇ ਵਾਲਾ।
ਹਾਂਜੀ ਹਾਂਜੀ, ਬਦਲ ਕੇ
ਢੋਲੀ ਕੱਢ ਕੇ ਲਈ ਭੱਜ ਕੇ ਢੋਲੀ।
ਠੀਕ ਹੈ,
ਦਿੱਤਾ, ਗੱਡੀ ਦੇ ਵਿੱਚ ਰੱਖਤੀ ਜੀ ਬਾਲਟੀ ਆਪਣੀ।
ਨਹੀਂ ਯਾਰ ਬਾਪੂ
ਠੀਕ ਹੈ।
ਹਾਂਜੀ
ਯਾਰ, ਅਸੀਂ ਨਹੀਂ ਕੱਢ ਕੇ ਭੱਜ ਕੇ
ਤੇ ਜਿਵੇਂ ਲਿੰਕਾਂ ਤੇ ਉਹ ਕਹਿੰਦਾ ਸੀ ਫੱਟੀ ਫੁੱਟੀ।
ਹਾਂਜੀ ਹਾਂਜੀ, ਸਾਰਾ ਕੁਝ ਕੰਪਲੀਟ ਆ।
ਨਹੀਂ, ਅਸੀਂ ਯਾਰ ਗਾਂ ਆਪਦੀ
ਠੀਕ ਹੈ, ਫੱਟੀ ਡੰਡਾ ਤੇ
ਹਾਂਜੀ, ਸਾਰਾ ਕੁਝ
ਵੀ ਉਹ ਕਰਨਾ।
ਛੂਟ
ਛੋਟ ਵੀ ਕਰੇਗੇ ਜੀ ਪੰਦਰਾਂ ਸੌ।
ਤੇ ਜਿੰਨਾ ਕਿ ਇਹ ਕਹਿੰਦਾ ਹੁੰਦਾ ਵੀ ਮੈਂ ਸਹੁੰ ਨਹੀਂ ਖਾਧੀ ਰੇਟ ਤੇ, ਹੁਣ ਤੂੰ ਆ ਜਾ ਮੜਾ ਜਾ ਉਰੇ, ਉਹਨੇ ਦੀ ਦਿੱਤਾ ਉਦੋਂ ਘੱਟ ਜਿੰਨਾ ਕਹਿੰਦਾ ਸੀ ਵੀਡੀਓ ਤੇ।
ਤੂੰ ਇਹਨੂੰ ਇਹਨਾਂ ਨੂੰ ਐ ਪੁੱਛ ਲਾ, ਜਿੰਨੇ ਇਹਨਾਂ ਨੇ ਕਹੇ ਆ, ਮੈਂ ਇਹਨਾਂ ਤੋਂ ਸਾਈ ਮੈਂ ਕਹਿੰਦੇ ਬਈ ਆ ਚੱਕ ਆ ਚੱਕ, ਉਹ ਮੈਂ ਕਿਹਾ ਇਹ ਤਾਂ ਕੰਮ ਹੀ ਨਾ ਕਰੋ ਮੇਰੇ ਨਾਲ।
ਹਾਂਜੀ, ਹਾਂ, ਠੀਕ ਹੈ,
ਪੁੱਛ ਲਓ ਬਾਈ ਨੂੰ ਕਿ ਤੁਸੀਂ ਦੱਸੋ ਕਿੰਨੇ ਦਾ, ਕਹਿੰਦਾ ਜੀ ਅਸੀਂ ਇੰਨੇ ਦਾ ਲੈਣਾ।
ਹਾਂਜੀ
ਠੀਕ ਹੈ,
ਮੈਂ ਖੁਸ਼ ਹਾਂ। ਕਹਿੰਦਾ ਬਾਗੋ ਬਾਗ, ਮੈਂ
ਐਵੇਂ ਗੱਲ ਆ।
ਹਾਂਜੀ ਹਾਂਜੀ
ਚੱਕੋ ਬਾਈ।
ਠੀਕ ਹੈ, ਤੇ ਤੇਲ ਵਾਲੀ ਬਾਲਟੀ ਤਾਂ ਇੱਥੇ ਲੈ ਕੇ ਆਏ ਸੀਗੇ। ਠੀਕ ਹੈ,
ਤੂੰ ਇਹਨਾਂ ਤੋਂ ਐਨੂੰ ਐ ਉਂਗਲਾਂ ਤੇ ਲਾਈ ਜਾਈਂ, ਇੱਕ ਦੋ ਤਿੰਨ ਚਾਰ ਪੰਜ, ਤੇਰੀ ਉਂਗਲੇ ਮੁੱਕ ਜਾਣਗੀਆਂ ਸੁਣ ਸੁਣ ਕੇ।
ਠੀਕ ਹੈ। ਤੇ ਆ ਤਾਂ ਗਈ ਟਰੈਕਟਰ ਵਾਲੇ ਤੇਲ ਵਾਲੀ ਬਾਲਟੀ।
ਆ ਲੈ ਬਾਈ, ਇਹ ਬਾਈ ਆਪਦੇ ਪਸੰਦ ਦਾ ਲੈ ਕੇ ਆਇਆ ਬਾਜ਼ਾਰ ਚੋਂ ਮੁੰਡੇ ਨਾਲ ਜਾ ਕੇ।
ਹਾਂਜੀ, ਆਪਦੇ ਪਸੰਦ ਦਾ ਲਿਆਂਦਾ।
ਠੀਕ ਹੈ, ਠੀਕ ਹੈ,
ਕਹਿੰਦਾ ਬਾਈ ਆਹ ਪਾਉਣਾ, ਮੈਂ ਲੈ ਜਾ, ਹੋਰ ਕੰਪਨੀ ਪਸੰਦ ਆ ਕੋਈ ਉਹ ਦੱਸ ਦੇ।
ਠੀਕ ਹੈ। ਤੇ ਡੰਡਾ ਫੱਟੀ ਉਹ ਵੀ ਚੇਂਜ ਸੀ।
ਪੁੱਛ ਲਾ, ਸਾਰਾ ਕੁਝ ਸੜਤਾ,
ਹਾਂਜੀ, ਡੰਡਾ ਫੱਟੀ ਨਾਲ ਹੀ।
ਠੀਕ ਹੈ,
ਆਪਾਂ ਤਾਂ ਥਾਣ ਸੜਤਾ। ਮੈਂ ਸੁੱਥੋਂ ਸਮਾਲਾ ਭਾਵਾਂ ਸਮਾਲਾ ਝੱਗਾ ਆ ਬੈਠਾ, ਪੁੱਛ ਲੈ ਬਾਈ।
ਚੰਗਾ, ਠੀਕ ਹੈ,
ਕਿਉਂ ਜੀ
ਹਾਂ
ਠੀਕ ਹੈ,
ਪੰਦਰਾਂ ਸੌ ਬਾਈ ਨੂੰ ਛੋੜ ਕਰਤੀ।
ਹੂੰ,
ਕਿਉਂ ਜੀ ਡੰਡਾ ਫੱਟੀ ਜੇ ਮੈਂ ਕਿਹਾ ਜਿਹੜੀ ਮਰਜ਼ੀ ਚੱਕ।
ਹਾਂਜੀ ਹਾਂਜੀ
ਠੀਕ ਹੈ,
ਕਹਿੰਦਾ ਠੀਕ ਆ ਬਾਈ। ਮੈਂ ਕਿਹਾ ਸਰਵਿਸ ਤੇਲ ਕਿਹੜਾ ਪਾਉਣਾ ਬੋਲ।
ਹੂੰ,
ਕਹਿੰਦਾ ਸਰਬੋ ਦਾ। ਮੈਂ ਮੁੰਡੇ ਨੂੰ ਭੇਜਿਆ ਇਹਦੇ ਨਾਲ, ਮੈਂ ਜਾਓ ਦੋਨੇ ਲਿਆਓ, ਜੇ ਮੈਂ ਆਪਦੇ ਪਸੰਦ ਦਾ ਕਹਿੰਦਾ ਆਹ ਪਾਉਂਗਾ, ਚੱਕ
ਨਵਾਂ ਲੈ ਕੇ ਆਓ। ਠੀਕ ਹੈ,
ਹਾਂਜੀ ਹਾਂਜੀ, ਆਪਦੀ ਪਸੰਦ ਦਾ ਲੈ ਕੇ ਆਂਦਾ।
ਬਾਈ।
ਠੀਕ ਹੈ। ਤੇ ਵਧੀਆ ਲੱਗਿਆ ਕੰਮ, ਕਿਵੇਂ ਲੱਗਿਆ ਬਾਈ ਦਾ?
ਬਹੁਤ ਵਧੀਆ ਲੱਗਾ ਜੀ।
ਰੇਟ ਵੀ ਇਹਨਾਂ ਦਾ, ਆਫਰ ਵਾਲੀਆਂ ਚੀਜ਼ਾਂ ਵੀ ਇਹਨਾਂ ਦੀ।
ਹਾਂ,
ਇੱਕ ਛੋਟਾ ਜਿਹਾ ਟਰੈਕਟਰ ਮਿਲ ਗਿਆ ਤੈਨੂੰ,
ਹਾਂਜੀ ਹਾਂਜੀ, ਮਿਲ
ਠੀਕ ਹੈ, ਉਹ ਵੀ ਦੇਤਾ।
ਲੈ ਪੈਸੇ ਨਹੀਂ ਤੂੰ ਐ ਕਰੀ, ਜਿੱਦੇ ਮਰਿਆ ਪਿਆ ਹੋਇਆ ਨਾ ਕੋਈ, ਮੈਂ ਜਿੱਦੇ ਮੈਂ ਮਰਿਆ ਪਿਆ ਨਾਲ ਲੱਗੀ ਪਈ ਹੋਈ ਢੇਰੀ ਪੈਸਿਆਂ ਦੀ, ਉਹ ਨਹੀਂ ਲੈ ਕੇ ਜਾਂਦੇ, ਇਹ ਆਹ ਲੈ ਕੇ ਜਾਣਗੇ।
ਠੀਕ ਹੈ, ਹਾਂ ਹਾਂ, ਠੀਕ ਹੈ, ਠੀਕ ਹੈ।
ਸਹੀ ਗੱਲ।
ਤੇ ਬਾਕੀ ਦਿਓ ਵੀਰ ਨੂੰ ਵਧਾਈਆਂ। ਕਿਹੜਾ ਪਿੰਡ ਆ ਜੀ ਆਪਣਾ?
ਪੰਜਾਬ ਪਿੰਡ ਆ ਜੀ ਆਪਣਾ,
ਠੀਕ ਹੈ,
ਤੇ
ਅਬੋਹਰ ਗੰਗਾ ਨਗਰ ਰੋਡ ਤੇ ਜੀ।
ਠੀਕ ਹੈ, ਗੰਗ
ਇੱਥੋਂ ਨਹੀਂ, ਇਹ ਆਪ ਜੋ ਪੰਜਾਬੀ ਤੋਂ ਤੁਰਿਆ ਇਹ, ਇਹਨੂੰ ਐ ਤਾਂ ਪੁੱਛ ਲੈ ਵੀਰ ਨੂੰ ਕਿ ਕਿੰਨਿਆਂ ਕੋ ਕਿੰਨਿਆਂ ਕੋ ਕੋਲੇ ਜਾ ਕੇ ਆਇਆ ਸੀ।
ਹੂੰ ਹੂੰ, ਕਿੰਨਿਆਂ ਕੋਲ ਹੈ?
ਅਸੀਂ ਇਹਨਾਂ ਦੀ ਵੀਡੀਓ ਦੇਖੀ ਸੀ, ਵੀਡੀਓ ਦੇਖ ਕੇ ਸਿੱਧਾ ਇਹਨਾਂ ਕੋਲ ਹੀ ਆਏ ਆ, ਕਿਸੇ ਕੋਲ ਨਹੀਂ ਗਏ ਸੀ।
ਠੀਕ ਹੈ, ਸਿੱਧਾ ਇੱਥੇ।
ਹਾਂਜੀ, ਸਿੱਧਾ ਇੱਥੇ ਆਏ ਆ।
ਤੇ ਫਿਰ ਮਾਨਤਾਨ ਕਰਨਾ ਸੀ ਹੋਰ ਕੀ
ਬਾਈ ਪਹਿਲਾਂ ਆਇਆ ਸੀ, ਇੱਥੇ
ਕੀ
ਕਰਿਆ?
ਟਰੈਕਟਰ ਲੈ ਕੇ ਗਿਆ।
ਮੰਨ ਕੀ ਕਰਾਂ ਦੱਸ, ਆ ਜਾ ਉਵੇਂ ਆ ਜਾ। ਇਹ ਨਾ ਮੈਂ ਤੈਨੂੰ ਗੱਲ ਦੱਸਦਾ ਇੱਕ, ਜੇ ਟਰੈਕਟਰਾਂ ਦੇ ਕਰਨੇ ਆ ਵਪਾਰ ਐਡੇ ਐਡਿਆਂ ਦੇ ਤੇ ਪਕਾਉਣੀਆਂ ਯਾਰੀਆਂ, ਤੇ ਦਿਲ ਤਾਂ ਫਿਰ ਬਾਈ ਪਰਾਂ ਤੇ ਜਿਹੜਾ ਰੱਖਣਾ ਪਊਗਾ।
ਠੀਕ ਹੈ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ,
ਕਿਉਂ ਜੀ?
ਹਾਂਜੀ ਹਾਂਜੀ,
ਫਿਰ ਐ ਨਹੀਂ ਹੈਗਾ ਕਿ ਭਾਈ ਇਹ ਹਾਥੀਆਂ ਵਾਲਾ ਨਾ ਆਪਣਾ ਕਹਿੰਦੇ ਉੱਠਾਂ ਵਾਲਾ ਯਾਰੀਆਂ ਲਾ ਕੇ ਐਡੇ ਐਡੇ ਨਹੀਂ ਫਿਰ ਦਰਵਾਜ਼ੇ ਰੱਖਣੇ,
ਹੂੰ,
ਸਹੀ ਗੱਲ।
ਇਹ ਤਾਂ ਉਹ ਉੱਥੇ ਜਾਊਗਾ, ਉਦਾਂ ਹੀ ਰੱਖੇ ਹੋਏ ਆ ਬਾਈ ਆਪਾਂ।
ਠੀਕ ਹੈ। ਤੇ ਬਾਕੀ
ਯਾਰ ਬਾਈ ਸੌਦਾ ਕਰਨ ਦਾ ਸਵਾਦ ਯਾਰਾਂ ਨੂੰ ਉਦੋਂ ਆਉਂਦਾ ਜਦੋਂ ਆਪਣਾ ਕਸਟਮਰ ਤੇ ਆਪਣੇ ਭਰਾ ਖੁਸ਼ ਹੋ ਕੇ ਜਾਣ, ਬਾਗੋ ਬਾਗ ਹੋ ਕੇ ਜਾਣ, ਕਿਤੇ ਐ ਨਾ ਜਾਵੇ ਕੋਈ ਕਿਹੜਾ ਭੈਣ ਦਾ ਖਸਮ ਬੰਮਣ ਜਰਮੇ ਭਕਾਈ ਮਰੀ ਜਾਂਦਾ ਵੀਡੀਓ ਤੇ, ਐ ਕਰੀ ਜਾਂਦਾ, ਫਲਾਨਾ ਕਰੀ ਜਾਂਦਾ, ਧੌਂਕਾ ਕਰੀ ਜਾਂਦਾ, ਹਨਾ।
ਹੂੰ, ਹੂੰ ਸਹੀ ਗੱਲ ਆ, ਵੀ ਗਲਤ ਬੰਦੇ ਕੋਲ ਫਸ ਗਏ। ਸਹੀ ਗੱਲ ਆ।
ਲੈ ਵੀਡੀਓ ਰਾਹੀਂ ਕਹਿਣਾ ਜੱਟਾ ਤੈਨੂੰ, ਟਰੈਕਟਰ 'ਚ ਕੋਈ ਕਮੀ ਹੋਈ ਬਾਈ, ਹੋਰ ਟਰੈਕਟਰ ਲੈ ਜੀ ਚੇਂਜ ਕਰਕੇ।
ਹੂੰ ਹੂੰ ਠੀਕ ਹੈ,
ਠੀਕ ਹੈ।
ਟਰੈਕਟਰ 'ਚ ਕਮੀ ਹੋਈ ਚੇਂਜ ਕਰਕੇ ਲੈ ਜੀ, ਔਨ ਰਿਕਾਰਡਿੰਗ ਕਹਿ ਰਿਹਾ।
ਠੀਕ ਹੈ,
ਇਦੋਂ ਬਾਅਦ ਤਾਂ ਕੋਈ ਵੱਡੀ ਗੱਲ ਨਹੀਂ ਵੀਰੇ, ਇੰਨੇ ਭਰਾ ਖੜੇ ਹੋ,
ਠੀਕ ਹੈ। ਤੇ ਵੀਡੀਓ ਨੂੰ ਮਿੱਤਰੋ ਸ਼ੇਅਰ ਕਰ ਦਿਓ ਤੇ ਵਧਾਈਆਂ ਦਿਓ ਵੀਰ ਨੂੰ ਕਮੈਂਟਾਂ ਦੇ ਵਿੱਚ। ਅਬੋਹਰ ਤੋਂ ਬਾਈ ਆਏ ਸੀ ਚੱਲ ਕੇ ਟਰੈਕਟਰ ਤੇ ਕੰਮ ਕਰ, ਜਦੋਂ ਤੱਕ ਬਾਈਆਂ ਦਾ ਲੱਗਦਾ ਪੂਰਾ ਵਧੀਆ ਲੱਗਿਆ ਜਿਵੇਂ ਸੌਦਾ, ਬਾਕੀ ਮੰਡੀਆਂ ਨਾਲੋਂ
ਹਾਂਜੀ ਹਾਂਜੀ, ਬਹੁਤ ਵਧੀਆ।
ਇਹ ਸੌਦੇ ਤੇ ਤਾਂ
ਪੂਰਾ ਫਰਕ ਹੋਊ ਵੈਸੇ ਤਾਂ।
ਹਾਂਜੀ, ਬਹੁਤ ਵਧੀਆ।
ਪੰਦਰਾਂ ਕੁ ਮਿੰਟ ਹੀ ਲੱਗੇ ਹੋਣਗੇ,
ਇੱਥੇ ਆ ਜਾ।
ਠੀਕ ਹੈ,
ਸੌਦੇ ਤੇ ਤਾਂ ਪੰਦਰਾਂ ਕੁ ਮਿੰਟ ਹੀ ਲਾਏ ਆ ਬਸ।
ਠੀਕ ਹੈ,
ਆਏ ਤਾਂ ਹੁਣ ਬਾਅਦ ਵਿੱਚ ਇਹਦੇ ਸਮਾਨ ਲਿਆਉਂਦਿਆਂ ਕਰਦਿਆਂ ਉਹ ਚੀਜ਼ ਆ ਕੇ ਇਹ ਸਾਨੂੰ ਐਵੇਂ, ਹਾਂ, ਇਹ ਸਾਡਾ ਹੁਣ ਟਾਈਮ ਪਾਸ ਪੂਰਾ ਕਰਦਾ ਵੇ ਵੀ ਜਿਹੜਾ ਤੁਸੀਂ ਕਹਿੰਦਾ ਵੱਧ ਲਾਉਣਾ ਸੀ ਉਹ ਮੇਰੇ ਕੋਲੇ ਲਾ ਕੇ ਜਾਓ ਇੱਥੇ।
ਠੀਕ ਹੈ। ਜਿਹੜੇ ਆਫਰ ਦਿੱਤੇ ਸੀ ਪੂਰੇ ਕਰਦੇ ਕਰਦੇ ਵੱਧ ਇੱਥੇ ਲੈ ਕੇ ਜਾਓ। ਸਹੀ ਗੱਲ ਆ। ਤੇ ਬਾਕੀ ਦੱਬ ਕੇ ਮਿੱਤਰੋ ਵੀਡੀਓ ਨੂੰ ਸ਼ੇਅਰ ਹੁਣ ਤੁਸੀਂ ਕਰਨਾ ਤੇ ਕਮੈਂਟਾਂ ਦੇ ਵਿੱਚ ਵਧਾਈਆਂ ਜ਼ਰੂਰ ਦਿਓ ਬਾਈ ਨੂੰ। ਤੇ ਹੈਪੀ ਸ਼ਰਮਾ ਬਾਈ ਦਾ ਆਪਣੇ ਦਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ,
ਦੋਨਾਂ ਤੇ WhatsApp, ਦੋਨਾਂ ਤੇ ਕਾਲਿੰਗ, ਸਾਰੇ ਟਰੈਕਟਰਾਂ ਤੇ ਲੋਨ ਹੋ ਜੂ, ਸਾਰਿਆਂ ਤੇ ਫਾਈਨੈਂਸ ਹੋ ਜੂ।
ਤੇ ਦੋਨਾਂ ਤੇ ਕਾਲਿੰਗ ਦੋਨੇ ਚੀਜ਼ਾਂ ਆਉਂਦੀਆਂ। ਠੀਕ ਹੈ,
ਕੱਲ ਨੂੰ ਪੰਜ ਤੋਂ ਛੇ ਟਰੈਕਟਰ ਆ ਰਹੇ ਆ।
ਠੀਕ ਹੈ,
ਅੱਠ ਸੌ ਪਚਵੰਜਾ ਦੋ ਸਤਾਰਾਂ ਮਾਡਲ ਪੰਜ ਲੱਖ ਤੋਂ ਮਾਈਨਸ।
ਹੂੰ ਠੀਕ ਹੈ,
ਫਾਰਮ ਸੱਠ ਆ ਰਿਹਾ ਸਤਾਰਾਂ ਮਾਡਲ ਦੋ ਲੱਖ ਤੋਂ ਮਾਈਨਸ।
ਠੀਕ ਹੈ,
ਅਰਜਨ ਆ ਰਿਹਾ ਦਸ ਮਾਡਲ ਤਿੰਨ ਲੱਖ ਤੋਂ, ਢਾਈ ਲੱਖ ਤੋਂ ਲੈ ਕੇ ਤਿੰਨ ਦੇ ਵਿੱਚ ਜੇ ਦੇ ਦਾਂਗੇ।
ਠੀਕ ਹੈ,
ਠੀਕ ਹੈ ਗੱਲ ਆ, ਬਾਬੇ ਦੀ ਕਿਰਪਾ ਨਾਲ ਜੇ ਕੋਈ ਹੋਰ ਤੇ ਹੈਗੇ ਦੋ ਚਾਰ, ਉਹ ਵੀ ਨਾਲ ਹੀ ਟੰਗ ਲਿਆਵਾਂਗੇ।
ਠੀਕ ਹੈ,
ਤੇ ਪਰਸੋਂ ਤੁਹਾਨੂੰ ਫਿਰ ਅਸੀਂ ਦੇਵਾਂਗੇ ਨਵੀਂ ਅਪਡੇਟ ਤੇ ਨਵੇਂ ਆਫਰ, ਤੇ ਫਿਰ ਕੱਢਾਂਗੇ ਆਪਾਂ ਧੂੜ ਟਰੈਕਟਰਾਂ ਦੀ।
ਠੀਕ ਹੈ। ਨਵੇਂ ਆਫਰ, ਆਫਰ ਵੀ ਨਾਲ। ਠੀਕ ਹੈ, ਤੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।